ਅੱਜ ਪਿੰਡ ਘਣੀਏ ਕੇ ਬਾਂਗਰ ਵਿਖੇ ਨਿਸਕਾਮ ਸੇਵਾ ਗਰੁੱਪ ਧਿਆਨਪੁਰ ਵੱਲੋਂ ਮਨੁੱਖਤਾ ਦੀ ਸੇਵਾ ਹੀ ਸੱਚਾ ਧਰਮ ਹੈ, ਇਸ ਦੇ ਉਦੇਸ਼ ਨਾਲ ਰਾਜੂ ਮਸੀਹ ਦਾ ਮਕਾਨ ਬਣਾ ਕੇ ਦਿੱਤਾ ਗਿਆ, ਜਿਸ ਦੀ ਸੇਵਾ ਨਿਸਕਾਮ ਸੇਵਾ ਗਰੁੱਪ ਧਿਆਨਪੁਰ ਵੱਲੋਂ ਅਤੇ ਸਾਥੀਆਂ ਵੱਲੋਂ ਕੀਤੀ ਗਈ, ਜਿਸ ਵਿੱਚ ਜੋ ਵੀ ਖਰਚਾ ਆਇਆ ਸੀ, ਉਹ ਨਿਸਵਾਰਥ ਹੋ ਕੇ ਰਾਜੂ ਮਸੀਹ ਨੂੰ ਮਕਾਨ ਬਣਾ ਕੇ ਦਿੱਤਾ ਗਿਆ। ਇੱਥੇ ਜ਼ਿਕਰੇ ਖਾਸ ਹੈ ਕਿ ਰਾਜੂ ਮਸੀਹ ਦੋ ਭਰਾ ਸਨ, ਜਿਸ ਵਿੱਚੋਂ ਵੱਡੇ ਭਰਾ ਦੀ ਮੌਤ ਹੋ ਚੁੱਕੀ ਹੈ ਅਤੇ ਇਹੀ ਹੀ ਆਪਣੇ ਭਰਾਵਾਂ ਦਾ, ਨਿਆਣਿਆਂ ਦਾ ਪਾਲਣ ਪੋਸ਼ਣ ਕਰ ਰਿਹਾ ਹੈ ਅਤੇ ਆਪ ਵਿਕਲਾਂਗ ਹੈ। ਹੋਰ ਇਸ ਦੀ ਇਨਕਮ ਦਾ ਕੋਈ ਸੋਰਸ ਨਹੀਂ ਹੈ। ਇਸ ਲਈ ਉਹਨਾਂ ਨੇ ਨਿਸਕਾਮ ਸੇਵਾ ਸੁਸਾਇਟੀ ਅਗਾੜੀ ਗੁਹਾਰ ਲਗਾਈ ਸੀ ਅਤੇ ਉਹਨਾਂ ਵੱਲੋਂ ਇਸ ਦੀ ਬਾਂਹ ਫੜੀ ਗਈ ਹੈ ਅਤੇ ਜਿਹੜਾ ਮਕਾਨ ਬਣ ਰਿਹਾ ਹੈ, ਜੋ ਤੁਸੀਂ ਦੇਖ ਰਹੇ ਹੋ, ਇਹ ਨਿਸਕਾਮ ਸੇਵਾ ਗਰੁੱਪ ਧਿਆਨਪੁਰ ਵੱਲੋਂ ਬਣਵਾ ਕੇ ਦਿੱਤਾ ਗਿਆ ਹੈ ਅਤੇ ਰਾਜੂ ਇਸ ਦਾ ਧੰਨਵਾਦ ਕਰਦਾ ਕਹਿੰਦਾ ਹੈ ਕਿ ਇਸ ਤਰ੍ਹਾਂ ਸੇਵਾ ਜਾਰੀ ਰਹਿਣੀ ਚਾਹੀਦੀ ਹੈ।
ਮੈਂ ਰਵੀ ਦੁੱਲਾ, ਕਮੇਡੀ ਕਲਾਕਾਰ। ਮੈਂ ਧੰਨਵਾਦ ਕਰਨਾ ਮੈਡਮ ਜੀ ਹੁਣਾਂ ਹੁਣਾਂ ਦਾ, ਜਿਨ੍ਹਾਂ ਨਾਲ ਮੈਂ ਜੁੜਿਆ ਵਾਂ। ਸੋ ਮੇਰੀ ਵੀ ਇੱਕ ਨਾ ਬੜੀ ਖਵਾਇਸ਼ ਹੁੰਦੀ ਵੀ ਮੈਂ ਗਰੀਬ ਵਰਗ ਦੀ ਹੈਲਪ ਕਰਾਂ। ਸੋ ਜਦੋਂ ਦਾ ਇਹਨਾਂ ਨਾਲ ਮੈਂ ਜੁੜਿਆ ਵਾਂ, ਮੈਨੂੰ ਵੀ ਲੱਗਦਾ ਕੋਈ ਮੈਂ ਚੰਗੇ ਕਰਮ ਕੀਤੇ ਆ, ਮਤਲਬ ਚੰਗੀ ਮਤਲਬ ਇਹ ਇਹ ਵਰਗ ਨਾਲ ਜੁੜ ਕੇ ਮੈਨੂੰ ਇੱਦਾਂ ਲੱਗ ਰਿਹਾ ਵੀ ਜਿੱਦਾਂ ਬਹੁਤ ਵਧੀਆ ਆਪਾਂ ਇੱਕ ਕੰਮ ਕਰ ਰਹੇ ਹਾਂ। ਨਹੀਂ ਤਾਂ ਆਪਾਂ ਤਾਂ ਸਾਰੀ ਉਮਰ ਕਮੇਡੀ ਕਰ ਛੱਡਣੀ ਸੀ। ਇਹਨਾਂ ਨਾਲ ਜੁੜ ਕੇ ਮੈਨੂੰ ਇੱਦਾਂ ਲੱਗਿਆ, ਹੁਣ ਜਿੱਦਾਂ ਵੀ ਮੈਂ ਕਮਾਈ ਕਰਨਾ ਵਾ, ਮੈਨੂੰ ਇੱਦਾਂ ਲੱਗਦਾ ਮੈਂ ਆਪਣਾ ਦਸਵੰਧ ਕੱਢਿਆ ਕਰਾਂਗਾ, ਸੋ ਜਾਂ ਤਾਂ ਜੋ ਕਿ ਗਰੀਬ ਵਰਗ ਦੀ ਹੈਲਪ ਹੋ ਸਕੇ। ਮੈਂ ਧੰਨਵਾਦ ਕਰਨਾ ਮੈਡਮ ਜੀ ਦਾ, ਜਿਨ੍ਹਾਂ ਰਾਜੂ ਨੂੰ ਲੈਂਟਰ ਪਾ ਕੇ ਦਿੱਤਾ। ਜਦੋਂ ਇਹਨੂੰ ਵੀਰ ਨੂੰ ਮਿਲੇ ਤਾਂ ਬੜੀ ਖੁਸ਼ੀ ਸੀ ਇਹਦੇ ਚਿਹਰੇ 'ਤੇ, ਅਤੇ ਇਹ ਖੁਸ਼ੀ ਵੇਖ ਕੇ ਮੈਨੂੰ ਵੀ ਯਾਰ ਮਾਣ ਮਹਿਸੂਸ ਹੋਇਆ ਵੀ ਯਾਰ ਤੂੰ ਇੱਕ ਚੰਗੇ ਕਰਮ ਕਰ ਰਿਹਾ। ਸੋ ਧੰਨਵਾਦ ਮੈਡਮ ਜੀ, ਤੁਸੀਂ ਜਿਹੜਾ ਰਾਜੂ ਦਾ ਲੈਂਟਰ ਪਾ ਕੇ ਦਿੱਤਾ। ਸੋ ਮੈਂ ਸਾਰੇ ਗਰੁੱਪ ਦਾ ਧੰਨਵਾਦ ਕਰਨਾ।
ਮੈਂ ਨਿਸ਼ਕਾਮ ਸੇਵਾ ਕਲੱਬ ਧਿਆਨਪੁਰ ਔਰ ਉਹਨਾਂ ਦੀ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਮੇਰੇ ਘਰ ਬਣਾਉਣ ਵਿੱਚ ਸਾਰੀ ਲੇਬਰ ਦਾ ਖਰਚਾ, ਜੋ ਵੀ ਸਾਰਾ ਉਹਨਾਂ ਨੇ ਖਰਚਾ ਕੀਤਾ ਹੈ। ਮੈਂ ਉਹਨਾਂ ਦਾ ਬਹੁਤ ਬਹੁਤ ਹੀ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ, ਕਿਉਂਕਿ ਮੈਂ ਸਾਰੀ ਜ਼ਿੰਦਗੀ ਜੇ ਕਮਾਈ ਵੀ ਕਰਦਾ ਰਹਿੰਦਾ, ਸਾਡੇ ਕੰਮ ਕਾਰ ਕਰਨ ਵਾਲਾ ਕੋਈ ਨਹੀਂ ਹੈਗਾ, ਮੈਂ ਘਰ ਕਦੀ ਨਹੀਂ ਬਣਾ ਸਕਦਾ। ਮੈਂ ਬਹੁਤ ਬਹੁਤ ਜੋ ਸਾਡੇ ਵੱਡੇ ਮੈਡਮ ਜੀ ਆ, ਉਹਨਾਂ ਦਾ ਧੰਨਵਾਦ ਕਰਦਾ ਹਾਂ ਔਰ ਸਾਰੀ ਟੀਮ ਦਾ ਧੰਨਵਾਦ ਕਰਦਾ ਹਾਂ। ਮੈਂ ਚਾਹੁੰਦਾ ਕਿ ਰੱਬ ਇਹਨਾਂ ਨੂੰ ਤਰੱਕੀਆਂ ਬਖਸ਼ੇ ਔਰ ਹੋਰ ਹੀ ਇਹ ਇੱਦਾਂ ਹੀ ਮੇਰੇ ਵਰਗੇ ਲੋਕਾਂ ਦੀ ਮਦਦ ਕਰਦੇ ਰਹਿਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਜ ਜੀ ਅਸੀਂ ਆਏ ਹਾਂ ਘਣੀਏ ਕੇ ਬਾਂਗਰ ਪਿੰਡ, ਜਿੱਥੇ ਕਿ ਇਹ ਵੀਰ ਆ ਰਾਜੂ, ਸ਼ਾਇਦ ਉਸਨੇ ਮੈਸੇਜ ਵੀ ਦਿੱਤਾ ਆ, ਆਪਣੇ ਵੱਲੋਂ thanks ਕੀਤਾ ਆ ਸਾਡਾ ਨਿਸ਼ਕਾਮ ਸੇਵਾ ਗਰੁੱਪ ਦਾ। ਮੈਂ ਆਪਣੀ ਸਾਰੀ ਟੀਮ ਦੇ ਨਾਲ ਆਈ ਹਾਂ ਔਰ ਇਸ ਵਿਚਾਰੇ ਵੀਰ ਨੇ ਬਹੁਤ ਸਾਨੂੰ ਪਹਿਲਾਂ ਰਿਕੁਐਸਟ ਕੀਤੀ ਸੀਗੀ ਹੜ੍ਹ ਤੋਂ ਪਹਿਲਾਂ ਕਿ ਇਹਦੀ ਛੱਤ ਬਿਲਕੁਲ ਨਹੀਂ ਸੀ ਪੁਰਾਣੀ। ਇੱਕ ਵੀਡੀਓ ਵਾ ਜਿਹੜੀ ਮੈਂ ਸ਼ੇਅਰ ਕਰਨਾ ਚਾਹੂੰਗੀ, ਜ਼ਿਕਰ ਕਰਨਾ ਚਾਹੂੰਗੀ। ਔਰ ਇਹਦੇ ਬ੍ਰਦਰ ਦੇ ਚਾਰ ਬੱਚੇ ਆ ਜਿਨ੍ਹਾਂ ਦਾ ਪਾਲਣ ਪੋਸ਼ਣ ਇਹੀ ਕਰਦਾ ਵਾ ਔਰ ਬ੍ਰਦਰ ਇਹਦਾ ਇਸ ਦੁਨੀਆ ਤੋਂ ਜਾ ਚੁੱਕਾ ਵਾ। ਸੋ ਬਹੁਤ ਹੀ ਗਰੀਬ ਹਾਲਾਤ ਸੀਗੀ ਵੀਰ ਦੀ ਔਰ ਆਪ ਇਹ ਸਿਲਾਈ ਮਸ਼ੀਨ ਦਾ ਇੱਕ ਸਿੰਪਲ ਜਿਹਾ ਕੰਮ ਕਰਕੇ ਉਹਦੇ ਨਾਲ ਗੁਜ਼ਾਰਾ ਕਰਦਾ ਵਾ। ਸੋ ਰਿਕੁਐਸਟ ਕੀਤੀ ਸੀ ਇਹਨੇ ਔਰ ਆਪਾਂ ਵੀ ਪਰਮਾਤਮਾ ਅੱਗੇ ਸ਼ੁਕਰ ਕਰਦੇ ਹੋਏ ਮੇਰੇ ਸਾਰੀ ਟੀਮ ਦੇ ਨਾਲ ਥੋੜੀ ਜਿਹੀ ਕੋਸ਼ਿਸ਼ ਕੀਤੀ ਹੈ ਕਿ ਇਹ ਵੀਰ ਦੇ ਸਿਰ ਦੇ ਉੱਤੇ ਛੱਤ ਦਿੱਤੀ ਜਾਵੇ ਤਾਂ ਕਿ ਅੰਦਰ ਬੈਠ ਕੇ ਆਪਣੀ ਰੋਜੀ ਰੋਟੀ ਕਮਾ ਸਕੇ। ਮੇਰੀ ਇਹ ਥੋੜੀ ਜਿਹੀ ਕੋਸ਼ਿਸ਼ ਆ ਜਿਹੜੀ ਕਿ ਅੱਜ ਸ਼ਾਇਦ ਪਰਮਾਤਮਾ ਨੇ ਇਹਨੂੰ ਫੁੱਲਫਿਲ ਕੀਤਾ ਹੈ। ਵਾਹਿਗੁਰੂ ਦਾ ਮੈਂ ਵੀ ਸ਼ੁਕਰ ਕਰਦੀ ਹਾਂ ਔਰ ਇਹ ਪਰਮਾ ਇਹਦੇ ਜਿਹੜੇ ਚਿਹਰੇ ਦੇ ਉੱਪਰ ਇੱਕ ਖੁਸ਼ੀ ਆਈ ਆ, ਇੱਕ ਸਮਾਈਲ ਆਈ ਆ, ਮੇਰੇ ਹਿਸਾਬ ਦੇ ਨਾਲ ਉਹਦਾ ਕੋਈ ਵੀ ਅ, ਨਹੀਂ ਹੈਗਾ ਦੂਸਰਾ ਚੀਜ਼ ਜੋ ਇਹਨੇ ਸਾਨੂੰ ਖੁਸ਼ੀ ਨਾਲ ਕਿਹਾ ਵਾ ਕਿ ਮੈਂ ਖੁਸ਼ ਵਾਂ ਅੱਜ ਕਿ ਮੇਰੇ ਛੱਤ ਪੈ ਗਈ ਹੈ, ਲੈਂਟਰ। ਸੋ ਮੈਂ thanks ਕਰਦੀ ਹਾਂ ਤੁਹਾਡਾ ਵੀ, ਆਪਣੀ ਸਾਰੀ ਟੀਮ ਦਾ ਵੀ ਤੇ ਰਾਜੂ ਦਾ ਵੀ ਮੈਂ thanks ਕਰਦੀ ਹਾਂ ਕਿ ਜਿਹਨੇ ਸਾਨੂੰ ਖੁਸ਼ ਹੋ ਕੇ ਅੱਜ ਰਿਸੀਵ ਕੀਤਾ। ਬਿਲਕੁਲ ਜੀ, ਬਿਲਕੁਲ, ਜੇ ਪਰਮਾਤਮਾ ਨੇ ਚਾਹਿਆ, ਵੇਖੋ ਸਪੋਰਟ ਹੋਣੀ ਚਾਹੀਦੀ, ਉਹਦੇ ਉਹਦੇ ਹੀ ਇੱਕ ਅ, ਹੋਣਾ ਚਾਹੀਦਾ ਹੱਥ ਸਿਰ ਦੇ ਉੱਤੇ। ਜੇ ਕੋਸ਼ਿਸ਼ ਕਰਾਂਗੇ ਤੇ ਜੀਂਦੇ ਰਵਾਂਗੇ, ਪਰਮਾਤਮਾ ਸਾਥ ਰਵੇ ਤੇ ਥੋੜੇ ਥੋੜੇ ਆਪਾਂ ਜਾਰੀ ਰੱਖਾਂਗੇ।